Amritsar ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਦੇਣ ਦਾ ਜੋ ਐਲਾਨ ਬੀਤੇ ਦਿਨੀ ਕੀਤਾ ਸੀ, ਉਹ ਡਿਪਟੀ ਕਮਿਸ਼ਨਰ ਸ਼੍ਰੀ ਹਰਪ੍ਰੀਤ ਸਿੰਘ ਸੂਦਨ ਨਾਲ ਹੋਈ ਵਿ- ਵਿਸਥਾਰਤਾ ਗੱਲਬਾਤ ਦੇ ਬਾਅਦ ਵਾਪਸ ਲੈ ਲਿਆ ਗਿਆ ਹੈ। ਕਿਸਾਨ ਯੂਨੀਅਨ ਦੇ ਨੇਤਾ ਕਿਸਾਨੀ ਮੰਗਾਂ ਨੂੰ ਲੈ ਕੇ ਡਿਪਟੀ ਕਮਿਸ਼ਨਰ ਸਾਹਿਬ ਦੇ ਦਫ਼ਤਰ ਆਏ ਅਤੇ ਲੰਮਾ ਸਮਾਂ ਗੱਲਬਾਤ ਕੀਤੀ। ਇਸ ਮੌਕੇ ਡਿਪਟੀ ਕਮਿਸ਼ਨਰ ਨੇ ਜੀ ਵੀਹ ਸੰਮੇਲਨ ਅਤੇ ਬਜਟ ਸੈਸ਼ਨ ਦੇ ਚੱਲ ਰਹੇ ਰੁਝੇਵਿਆਂ ਦਾ ਹਵਾਲਾ ਦੇ ਕੇ ਕਿਹਾ ਕਿ ਉਕਤ ਸੈਸ਼ਨ ਤੋਂ ਬਾਅਦ ਤੁਹਾਡੀ ਗੱਲਬਾਤ ਮੁੱਖ ਮੰਤਰੀ ਪੰਜਾਬ ਨਾਲ ਕਰਵਾ ਦਿੱਤੀ ਜਾਵੇਗੀ, ਕਿਉਂਕਿ ਇਹ ਮਸਲੇ ਜ਼ਿਲ੍ਹਾ ਪੱਧਰ ਦੇ ਨਹੀਂ। Fire News Amritsar ਤੋਂ ਸੁਨੀਲ ਖੋਸਲਾ ਦੀ ਰਿਪੋਰਟ।
ਆ ਜਾ, ਆ ਜਾ, ਆ ਜਾ। ਮੈਂ ਕੁਲਵਿੰਦਰ ਸਿੰਘ ਮਾਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜਨਰਲ ਸਕੱਤਰ ਜ਼ਿਲ੍ਹੇ ਦਾ। ਜਿਹੜਾ ਸਾਡਾ ਨੈਸ਼ਨਲ ਹਾਈ ਵੱਲੋਂ ਮੰਗਾਂ ਚੱਲ ਰਹੀਆਂ ਸੀ, ਡੇਢ ਸਾਲ ਤੋਂ ਜਥੇਬੰਦੀ ਵੱਲੋਂ ਸੰਘਰਸ਼ ਲੜਿਆ ਜਾ ਰਿਹਾ ਸੀ। ਪੰਦਰਾਂ ਤਰੀਕ ਵਾਲੇ ਦਿਨ ਆਪਾਂ ਡੀਸੀ ਦਫ਼ਤਰ ਦਾ ਅਣਮਿੱਥੇ ਸਮੇਂ ਲਈ ਘਿਰਾਓ ਕਰਨ ਜਾ ਰਹੇ ਹਾਂ। ਪ੍ਰਬੰਧ ਵੱਲੋਂ ਪਰਸੋਂ ਦੀ ਗੱਲ ਚਲਾ ਰਹੀ ਸੀ, ਪ੍ਰਬੰਧ ਪਹਿਲੋਂ ਟਾਲ ਮਟੋਲਾ ਕਰਦਾ ਸੀ। ਸਾਡੀ ਮੁੱਖ ਮੰਗ ਸੀ ਵੀ ਜਿਹੜੇ ਅਧਿਕਾਰੀ ਨੇ ਉਹਦੇ ਵਿੱਚ ਘੁਟਾਲਾ ਕੀਤਾ ਵਾ, ਉਹਨੂੰ ਅਜਨਾਲੇ ਤੋਂ ਬਦਲਿਆ ਜਾਵੇ, ਉਹਨੂੰ ਚਾਰਜਸ਼ੀਟ ਕੀਤਾ ਜਾਵੇ। ਕੱਲ੍ਹ ਰਾਤ ਇਹਨਾਂ ਨੇ ਉਹਨੂੰ ਉੱਥੋਂ ਬਦਲਿਆ ਤੇ ਚਾਰਜਸ਼ੀਟ ਕੀਤਾ, ਤੇ ਕੁਝ ਜਿਹੜੀਆਂ ਦਿਹਾਤੀ ਪੁਲਿਸ ਦੀਆਂ ਮੰਗਾਂ ਸੀ, ਉਹ ਇਹਨਾਂ ਕੱਲ੍ਹ ਹੀ ਸਾਡੇ ਨਾਲ ਮੰਨ ਲਈਆਂ ਸੀ। ਹੁਣ ਡੀਸੀ ਸਾਹਿਬ ਨਾਲ ਮੀ ਪਹਿਲੋਂ ਆਈਜੀ ਸਾਹਿਬ ਨਾਲ ਮੀਟਿੰਗ ਹੋਈ, ਉਹ ਬੇਸਿੱਟਾ ਨਿਕਲੀ ਸੀ। ਉਸ ਤੋਂ ਬਾਅਦ ਪੰਜ ਵਜੇ ਡੀਸੀ ਸਾਹਿਬ ਨਾਲ ਮੀਟਿੰਗ ਚੱਲੀ, ਬਹੁਤ ਲੰਬੀ ਮੀਟਿੰਗ ਤੇ ਡੀਸੀ Amritsar ਨਾਲ ਹੋਈ। ਉਸ ਤੋਂ ਬਾਅਦ ਜਿਹੜੇ ਡੀਸੀ ਲੈਵਲ ਦੀਆਂ ਮੰਗਾਂ ਸੀ, ਇਹਨਾਂ ਮੰਨ ਲਈਆਂ। ਜਿਹੜੀਆਂ ਸਾਡੀਆਂ ਸਟੇਟ ਲੈਵਲ ਦੀਆਂ ਮੰਗਾਂ ਸੀ, ਉਹ ਇਹਨਾਂ ਨੇ ਬਾਈ ਤਰੀਕ ਤੋਂ ਬਾਅਦ ਬਾਈ ਤੋਂ ਪੱਚੀ ਤੱਕ ਭਰੋਸਾ ਦਿੱਤਾ ਵੀ ਤੁਹਾਨੂੰ ਸੀਐਮ ਸਾਹਿਬ ਨਾਲ ਮੀਟਿੰਗ ਲੈ ਕੇ ਉੱਥੇ ਤੁਹਾਡਾ ਜਿਹੜੇ ਮ- ਮਸਲੇ ਆ ਉਹ ਹੱਲ ਕਰਵਾਏ ਜਾਣਗੇ। ਜੇ ਪ੍ਰਬੰਧ ਸੀਐਮ ਦੀ ਮੀਟਿੰਗ ਤੋਂ ਭੱਜਦਾ ਤੇ ਅਗਲਾ ਐਕਸ਼ਨ ਆਪਾਂ ਜਥੇਬੰਦੀ ਵੱਲੋਂ, ਜ਼ਿਲ੍ਹੇ ਵੱਲੋਂ ਰੇਲਾਂ ਦਾ ਕਰਾਂਗੇ। ਤੇ ਜਿਹੜਾ ਸੰਮੇਲਨ ਦਾ ਆਪਾਂ ਵਿਚਾਰਕ ਮਤਭੇਦ ਵਿਰੋਧ ਕਰਦੇ ਇਹਨਾਂ ਦਾ, ਤੇ ਸਾਡੀ ਸੂਬਾ ਟੀਮ ਦੀ ਮੀਟਿੰਗ ਹੋ ਰਹੀ ਆ, ਜੋ ਸਾਨੂੰ ਸੂਬੇ 'ਚੋਂ ਸੁਨੇਹਾ ਆ ਜਾਂਦਾ ਉਹ Amritsar ਦੇ ਵਿੱਚ ਲਾਗੂ ਕੀਤਾ ਜਾਊਗਾ ਜੀ।
ਕੋਈ ਲਿਖਤੀ ਰੂਪ ਚ ਡੀਸੀ ਸਾਹਿਬ ਕੋਲ ਲਿੱਤਾ ਗਿਆ ਜੀ?
ਹਾਂ, ਡੀਸੀ ਸਾਹਿਬ ਕੋਲ ਲਿਖਤੀ ਰੂਪ 'ਚ ਲਿਆ, ਡੀਸੀ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਸਵੇਰੇ ਅਖਬਾਰਾਂ 'ਚ ਵੀ ਛਪੂਗਾ ਤੇ ਜਥੇਬੰਦੀ ਵੱਲੋਂ ਵੀ ਲਿਖਤੀ ਰੂਪ 'ਚ ਲਿਆ।
ਦੇ ਕੋਈ ਕਾਨੂੰਨ 'ਚ ਵੀ ਬਦਲਾਵ ਕਰਨਾ ਪਵੇ, ਉਹਨਾਂ ਦਾ ਤਾਂ ਫੈਸਲਾ ਜਿਹੜਾ ਹੈਗਾ ਸਰਕਾਰ ਦੇ ਨਾਲ ਬੈਠ ਕੇ ਪੂਰਾ ਨਿਯਮਾਂ ਦੇ ਤਹਿਤ ਜੋ ਪ੍ਰਪੋਜ਼ਲ ਬਣੇਗਾ, ਉਹ ਥੋੜ੍ਹਾ ਟਾਈਮ ਕੰਜ਼ਿਊਮਿੰਗ ਹੈਗਾ।
ਜਿਹੜਾ ਘਿਰਾਵ ਕਰਨਾ ਕੀ ਕਰਨਾ ਸੀ ਕਿਸਾਨਾਂ ਨੇ, ਹੁਣ ਮੁਲਤਵੀ ਕਰ
ਉਹ ਉਹ ਉਹਨਾਂ ਨੇ ਸਾਡੀ ਬੇਨਤੀ ਮੰਨਦੇ ਹੋਏ ਉਹਨੂੰ ਮੁਲਤਵੀ ਕਰ ਦਿੱਤਾ ਹੈਗਾ ਤੇ ਜਿਹੜਾ ਹੈਗਾ ਜੀ ਟਵੰਟੀ ਤੋਂ ਬਾਅਦ, ਜਿਵੇਂ ਮੈਂ ਪਹਿਲਾਂ ਦੱਸਿਆ, ਬਜਟ ਸੈਸ਼ਨ ਖਤਮ ਹੋਣ ਉਪਰੰਤ ਉਹਨਾਂ ਦੀ ਇੱਕ ਮੀਟਿੰਗ ਵੀ ਕਰਾਈ।
ਕੋਈ ਟਾਈਮ ਬਾਉਂਡ ਰੱਖਿਆ ਗਿਆ ਕਿ ਇੰਨੀ ਤਰੀਕ ਤੱਕ ਮੀਟਿੰਗ ਕਰਾ ਦਿੱਤੀ ਜਾਊਗੀ?
ਦੇਖੋ ਜੀ, ਅਸੀਂ ਤਾਂ ਬਜਟ ਸੈਸ਼ਨ ਤੋਂ ਬਾਅਦ ਹੀ ਮੀਟਿੰਗ ਦੀ ਗੱਲ ਕਹੀ ਹੈਗੀ ਹੈ, ਤਾਂ ਮੈਂ ਉਮੀਦ ਕਰਦਾ ਬਜਟ ਸੈਸ਼ਨ ਤੋਂ ਬਾਅਦ ਜਿਵੇਂ ਹੀ ਸੀ ਐਮ ਸਾਹਿਬ ਨੂੰ ਸਮਾਂ ਮਿਲੂਗਾ, ਅਸੀਂ ਸਾਨੂੰ ਮੀਟਿੰਗ ਦਾ ਸਮਾਂ ਮਿਲ ਜੂਗਾ।
ਠੀਕ ਹੈ।
ਇੱਕ ਹੁਣ ਜੀ।